ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਹਮਲੇ ਹੋਏ ਰਾਤ ਭਰ ਦੇ ਵਿੱਚ, ਪੂਰੇ ਪੰਜਾਬ ਦੇ ਅੰਦਰ ਇੱਕ ਇੱਕ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਹਮਲੇ ਹੋਏ ਆ ਡਰੋਨ ਦੇ ਨਾਲ, ਪਾਕਿਸਤਾਨ ਨੇ ਬਿਲਕੁਲ ਇਨਕਾਰ ਕਰ ਦਿੱਤਾ ਹੈ। ਜੇਕਰ ਪਾਕਿਸਤਾਨ ਦੇ ਵਿੱਚੋਂ ਇਹ ਡਰੋਨ ਨਹੀਂ ਆਏ, ਫਿਰ ਤੀਸਰਾ ਬੰਦਾ ਕੌਣ ਹੈ? ਯਾਨੀ ਕਿਹੜਾ ਕੋਈ ਹੋਰ ਦੇਸ਼ ਹੋ ਸਕਦਾ ਕਿ ਜਿਹਨੇ ਇਹ ਡਰੋਨ ਭੇਜਿਆ ਔਰ ਹਮਲਾ ਕਰਵਾ ਦਿੱਤਾ ਹੈ? ਔਰ ਜਿਹੜਾ ਨੁਕਸਾਨ ਹੋਇਆ ਜਗ੍ਹਾ ਜਗ੍ਹਾ ਦੇ ਉੱਤੇ ਪੰਜਾਬ ਦੇ ਅੰਦਰ, ਮੈਂ ਪਹਿਲਾਂ ਕਈ ਵਾਰ ਇਹੀ ਅਪਡੇਟ ਸਾਂਝੀ ਕੀਤੀ ਹੈ ਕਿ ਭਾਈ ਜਿਹੜਾ ਪੰਜਾਬ ਹੈ, ਇਹਨੂੰ ਸਿੱਧਾ ਟਾਰਗੇਟ ਕਰੂਗਾ ਪਾਕਿਸਤਾਨ। ਔਰ ਪਾਕਿਸਤਾਨ ਦੇ ਸਾਡੇ ਲੋਕ ਆ ਜਿਹੜੇ, ਉਹ ਪੰਜਾਬੀ ਨੇ, ਉਹ ਕਹਿੰਦੇ ਸਾਡਾ ਜਿਹੜਾ ਪੰਜਾਬ ਹੈ ਚੜ੍ਹਦਾ, ਯਾਨੀ ਆਪਣੇ ਹਿੰਦੁਸਤਾਨ ਵਾਲਾ ਪੰਜਾਬ, ਕਹਿੰਦੇ ਉੱਥੇ ਸਾਡੇ ਪਾਕਿਸਤਾਨ ਦਾ ਅਟੈਕ ਤਾਂ ਨਹੀਂ ਹੁੰਦਾ, ਪਰ ਬਿਲਕੁਲ ਸਟੀਕ ਸਾਡੇ ਵਾਲੇ ਪੰਜਾਬ ਤੇ ਹੀ ਪਾਕਿਸਤਾਨ ਦੇ ਅੰਦਰੋਂ ਅਟੈਕ ਹੋ ਚੁੱਕਿਆ। ਯਾਨੀ ਅੱਜ ਮੈਂ ਇੱਕ ਇੱਕ ਖਬਰ ਦਿਖਾਊਂਗਾ। ਪਹਿਲਾਂ ਤਾਂ ਜਿਹੜਾ ਕਿ ਜਲੰਧਰ ਦਾ ਇੱਕ ਪਿੰਡ ਹੈ ਕੰਗਣੇਵਾਲ, ਉੱਥੇ ਬਹੁਤ ਵੱਡੀ ਘਟਨਾ ਵਾਪਰ ਗਈ ਹੈ। ਔਰ ਦੂਜੀ ਖਬਰ ਹੈ, ਤਿੰਨ ਪਰਿਵਾਰ ਦੇ ਲੋਕ ਸੀ, ਉਹਦੇ ਵਿੱਚ ਝੁਲਸ ਚੁੱਕੇ ਨੇ, ਯਾਨੀ ਅੱਗ ਲੱਗ ਚੁੱਕੀ ਸੀ ਡਰੋਨ ਦੇ ਹਮਲੇ ਦੇ ਨਾਲ। ਤੀਸਰਾ ਦੇਸ਼ ਕਿਹੜਾ ਹੋ ਸਕਦਾ ਜਿਹੜਾ ਡਰੋਨ ਭੇਜ ਰਿਹਾ ਔਰ ਨਾਮ ਕਹਿੰਦੇ ਸਾਡਾ ਲੱਗ ਰਿਹਾ, ਤੇ ਦੂਜੇ ਪਾਸੇ ਤਾਂ ਕਹਿ ਰਹੇ ਆ ਵੀ ਹਿੰਦੁਸਤਾਨ ਖੁਦ ਵੀ ਹਮਲੇ ਕਰਵਾ ਰਿਹਾ। ਪੂਰੀ ਅਪਡੇਟ ਸਾਂਝੀ ਕਰਾਂਗੇ। ਪਹਿਲਾਂ ਜਲੰਧਰ ਦੀ ਖਬਰ ਆ ਰਹੀ ਹੈ ਜਿਹੜੀ, ਸਵੇਰ ਹੁੰਦੇ ਹੀ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਪੂਰੇ ਜਲੰਧਰ ਦੇ ਵਿੱਚ। ਸੁਣੋ।
ਅਹਿਮ ਖਬਰ ਪੰਜਾਬ ਦੇ ਨਾਲ ਜੁੜੀ ਹੋਈ ਤੁਹਾਨੂੰ ਇਸ ਵਕਤ ਮੈਂ ਦਿਨ ਚੜ੍ਹਦਿਆਂ ਦਿਖਾ ਰਿਹਾ ਵਾਂ ਜਲੰਧਰ ਦੇ ਨਾਲ ਲੱਗਦੇ ਪਿੰਡ ਕੰਗਣੀਵਾਲ ਦੀ। ਪੁਲਿਸ ਫੋਰਸ ਤਾਂ ਇੱਥੇ ਤੈਨਾਤ ਹੈ ਕਿਉਂਕਿ ਬੀਤੀ ਰਾਤ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਵੱਲੋਂ ਜਿਹੜੀ ਹੈ ਕਿ ਡਰੋਨ ਦਾਗਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਵੱਡੀ ਸਫਲਤਾ, ਇੱਕ ਵਾਰ ਫਿਰ ਮੂੰਹ ਤੋੜਵਾਂ ਜਵਾਬ ਜਿਹੜਾ ਹੈ ਕਿ ਉਹ ਭਾਰਤੀ ਏਅਰ ਸਪੇਸ ਵੱਲੋਂ ਜਿਹੜਾ ਹੈ ਕਿ ਉਹ ਦਿੱਤਾ ਗਿਆ ਵਾ। ਇਸ ਵਕਤ ਜਿਹੜੇ ਤੁਸੀਂ ਇਹ ਸ਼ੈਲਸ ਦੇਖ ਪਾ ਰਹੇ ਹੋ, ਇਹ ਨਿਊਟਰਲਾਈਜ਼ ਕੀਤੇ ਗਏ ਡਰੋਨ ਦੇ ਨੇ, ਜਿੱਥੇ ਇਸ ਵਕਤ ਜਿਸ ਤਰੀਕੇ ਦੇ ਨਾਲ ਪੁਲਿਸ ਇਸ ਵਕਤ ਇਹਦੀ ਹਿਫਾਜ਼ਤ ਕਰ ਰਹੀ ਹੈ, ਕਿਉਂਕਿ ਬੇਹੱਦ ਜਿਹੜਾ ਹੈ ਕਿ ਇਹ ਸੰਗੀਨ ਮਾਮਲਾ ਹੈ। ਬਹੁਤ ਤਰੀਕੇ ਦੇ ਨਾਲ ਜਿਹੜਾ ਕਿ ਧਿਆਨ ਦੇ ਨਾਲ ਸਾਰਿਆਂ ਨੂੰ ਰੱਖਿਆ ਜਾ ਰਿਹਾ। ਬਹੁਤ ਪਰ ਅਹਿਮ ਇਹਦੇ ਵਿੱਚ ਜਾਣਕਾਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਸ ਤਰੀਕੇ ਦੇ ਨਾਲ ਉਹ ਇੱਕ ਮਦਰਬੋਰਡ ਟਾਈਪ ਮੈਂ ਕਵਾਂਗਾ ਕਿ ਚੀਜ਼ ਦਿਖਾਈ ਦੇ ਰਹੀ ਹੈ, ਇਹ ਸਿੱਧੇ ਦਾ ਸਿੱਧਾ ਜਿਹੜਾ ਆ ਕੇ ਇਸੇ ਗਲੀ ਦੇ ਵਿੱਚ ਆ ਕੇ ਡਿੱਗਦਾ ਵੈ, ਜਿਸ ਤੋਂ ਬਾਅਦ ਜਿਹੜਾ ਹੈ ਕਿ ਇੱਥੇ ਦਹਿਸ਼ਤ ਦਾ ਵੀ ਮਾਹੌਲ ਪੈਦਾ ਹੁੰਦਾ ਵਾ। ਹਾਲਾਂਕਿ ਇਹਨੂੰ ਨਿਊਟਰਲਾਈਜ਼ ਜ਼ਰੂਰ ਕੀਤਾ ਜਾਂਦਾ, ਪਰ ਇਹਦੇ ਵਿੱਚ ਇੱਕ ਵਿਅਕਤੀ ਵੀ ਜਿਹੜਾ ਹੈ ਕਿ ਉਹ ਬੁਰੇ ਤਰੀਕੇ ਦੇ ਨਾਲ ਘਾਇਲ ਹੁੰਦਾ। ਪਰ ਮੈਂ ਤੁਹਾਨੂੰ ਕੁਝ ਕੁ ਸ਼ੈਲਸ ਜਿਹੜੇ ਨੇ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਪੁਲਿਸ ਆਪਣੀ ਪ੍ਰੋਪਰ ਬੈਰੀਕੇਡਿੰਗ ਕਰਦੀ ਪਈ ਹੈ, ਡਿਊਟੀ ਕਰਦੀ ਪਈ ਹੈ। ਰਾਤ ਤੋਂ ਹੀ ਪੁਲਿਸ ਇੱਥੇ ਹਿਫਾਜ਼ਤ ਤੇ ਹੈ। ਤੁਸੀਂ ਉਹ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਇੱਥੇ ਹਿਫਾਜ਼ਤ ਕੀਤੀ ਜਾ ਰਹੀ ਹੈ।
ਦੇਖੋ, ਪੰਜਾਬ ਦੇ ਅੰਦਰ ਵੱਖ-ਵੱਖ ਸ਼ਹਿਰਾਂ ਇਲਾਕਿਆਂ ਦੇ ਵਿੱਚ ਹਮਲੇ ਹੋ ਰਹੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਜਿਹੜੇ ਲੋਕ ਨੇ, ਉਹ ਤਾਂ ਦਾਅਵਾ ਹੀ ਕਰ ਰਹੇ ਨੇ ਕਿ ਭਾਈ ਇਹ ਤਾਂ ਪਾਕਿਸਤਾਨ ਜਿਹੜਾ ਕਿ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦਾ।
بہت ساریاں ویڈیو آ رہیاں نیں پاکستان دے وچوں، کہندے ساڈے والا پاਕਿستان تاں نہیں اٹیک کردا بھارت دے اتے، یعنی سدھا کہیا اوہناں نے ਪੰਜਾਬ ਨੂੰ تاں اسیں بالکل ہی ٹارگٹ نہیں کردے۔ اور دوجے پاسے سکھاں نوں بھڑکا رہیا ਪੰਜਾਬ ਦਾ جیہڑا میڈیا اوہناں دا، لہندے ਪੰਜਾਬ ਦਾ پاکستان دے وچوں۔ اوہ کہندے نیں، کہندے ਸਿੱਖ آ جیہڑے ਪੰਜਾਬ ਦੇ، ਚੜ੍ਹਦੇ ਦੇ ਹਿੰਦੁਸਤਾਨ ਦੇ، اوہ ਸਾਡੇ ਪਾਕਿਸਤਾਨ ਤੇ ਅਟੈਕ ਨਹੀਂ ਕਰਦੇ। پر میں دسنا چاہندا وی جیہڑی ਰੈਜੀਮੈਂਟ کئی ਦਹਾਕਿਆਂ ਤੋਂ جیہڑی ساڈی ਰੈਜੀਮੈਂਟ ਆਰਮੀ ہے، اوہی ਸਿੱਖ ਫੌਜ ਪਾਕਿਸਤਾਨ ਦੇ ਨਾਲ ਭਿੜ ਰਹੀ ਹੈ। ਝੂਠੀਆਂ ਖਬਰਾਂ ਜਿਹੜੀਆਂ ਪਾਕਿਸਤਾਨ ਦੇ ਮੀਡੀਆ ਵੱਲੋਂ ਵੀ ਫੈਲਾਈਆਂ ਜਾ ਰਹੀਆਂ ਨੇ। ਉਹ ਕਹਿੰਦੇ ਸਾਡੇ ਵਾਲੇ ਤਾਂ ਭਾਈ ਪਾਕਿਸਤਾਨ ਦੇ ਜਿਹੜੇ ਲੋਕ ਨੇ, ਉਹ ਚਾਹੇ ਆਰਮੀ ਹੈ, ਚਾਹੇ ਨਿੱਜੀ ਧਿਰ ਦੇ ਲੋਕ ਨੇ, ਉਹ ਕਹਿੰਦੇ ਭਾਈ ਸਾਡੇ ਤਾਂ ਅਸੀਂ ਪੰਜਾਬ ਵੱਲ ਨੂੰ ਅਸੀਂ ਤਾਂ ਦੇਖਦੇ ਵੀ ਨਹੀਂ, ਅਸੀਂ ਹਮਲਾ ਕਿਵੇਂ ਕਰ ਦਿਆਂਗੇ। ਪਰ ਸਿੱਧਾ ਹਮਲਾ ਜਿਹੜਾ ਪੰਜਾਬ ਦੇ ਅੰਦਰ ਹੋ ਰਿਹਾ। ਔਰ ਦੂਜੀ ਖਬਰ ਮੈਂ ਤੁਹਾਨੂੰ ਕਹੀ ਸੀ ਵੀ ਤੀਜਾ ਕੌਣ ਹੈ, ਤੀਸਰਾ ਦੇਸ਼ ਕੌਣ ਹੋ ਸਕਦਾ ਹੈ ਜਿਹੜਾ ਅਟੈਕ ਕਰਵਾ ਸਕਦਾ ਸਿੱਧਾ, ਯਾਨੀ ਲੜਾਈ ਕਰਵਾ ਸਕਦਾ, ਦੋਨੇ ਮੁਲਕਾਂ ਨੂੰ ਭੜਕਾ ਵੀ ਸਕਦਾ। ਤੀਜੇ ਮੁਲਕ ਦੀ ਆਸ਼ੰਕਾ ਸਿਰਫ ਇੱਕ ਪਾਸੇ ਹੀ ਜਾਂਦੀ ਹੈ ਕਿ ਚੀਨ ਵਾਲੇ ਪਾਸੇ ਨੂੰ ਨਜ਼ਰ ਜਾਂਦੀ ਹੈ, ਜਦੋਂ ਕੋਈ ਕਹਿੰਦੇ ਤੀਸਰਾ ਕੋਈ ਹੈਗਾ। ਤਾਂ ਜੇਕਰ ਚੀਨ ਇਹੋ ਜਿਹਾ ਕੁਝ ਕਰਦਾ ਹੈ, ਤਾਂ ਫੇਰ ਉਹ ਵੀ ਉਹਨਾਂ ਦਾ ਨਾਲ ਹੀ, ਯਾਨੀ ਉਹਨਾਂ ਦੇ ਦੋਸਤ ਆ, ਉਹਨਾਂ ਦਾ ਪਾਕਿਸਤਾਨ ਦੇ ਨਾਲ ਮਿਲਿਆ ਹੋਇਆ ਚੀਨ। ਹੋ ਸਕਦਾ ਚੀਨ ਕਿਵੇਂ ਨਾ ਕਿਵੇਂ ਇਹਨਾਂ ਨੂੰ ਮਰਵਾਉਣਾ ਚਾਹੁੰਦਾ ਹੋਵੇ ਕਿ ਹਿੰਦੁਸਤਾਨ ਦੀ ਲੜਾਈ ਪਾਕਿਸਤਾਨ ਦੇ ਨਾਲ ਲੱਗੂਗੀ। ਪਰ ਪਾਕਿਸਤਾਨ ਦੇ ਲੋਕ ਤਾਂ ਦਾਅਵਾ ਹੀ ਕਰ ਰਹੇ ਨੇ, ਕਹਿੰਦੇ ਭਾਈ ਪੰਜਾਬ ਦੇ ਅੰਦਰ ਜਿਹੜੇ ਹਮਲੇ ਹੋ ਰਹੇ ਆ, ਇਹ ਕੋਈ ਤੀਸਰਾ ਕਰਵਾ ਰਿਹਾ। ਜੇਕਰ ਕੋਈ ਤੀਜਾ ਤਾਂ ਫਿਰ ਉਹ ਚੀਨ ਹੀ ਹੋ ਸਕਦਾ, ਹੋਰ ਦੇਸ਼ ਤਾਂ ਨਹੀਂ ਹੈਗਾ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਗ੍ਹਾ ਜਗ੍ਹਾ ਜਿਵੇਂ ਧਮਾਕੇ ਹੋ ਰਹੇ ਆ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਬਹੁਤ ਸਾਰਾ ਵੱਡਾ ਭਾਰੀ ਨੁਕਸਾਨ ਹੋ ਰਿਹਾ ਇਲਾਕਿਆਂ ਦੇ ਵਿੱਚ ਜਿਹੜਿਆਂ ਦੇ ਵਿੱਚ ਹਮਲਾ ਹੋਇਆ, ਜਿਵੇਂ ਕਿ ਤੁੰਗਵਾਲੀ ਹੋਇਆ ਬਠਿੰਡੇ ਦੇ ਅੰਦਰ, ਔਰ ਦੂਜੇ ਪਾਸੇ ਸਰਸੇ ਦੇ ਕੋਲ ਇੱਕ ਰਾਣੀਆਂ ਪਿੰਡ ਪੈਂਦਾ, ਉੱਥੇ ਵੀ ਹੋ ਗਿਆ। ਕਈ ਜਗ੍ਹਾਵਾਂ ਹੋਰ ਨੇ, ਯਾਨੀ ਵੱਖ-ਵੱਖ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਰਾਤ ਭਰ ਦੇ ਵਿੱਚ ਜਿਹੜੀ ਬੰਬਬਾਰੀ ਹੋਈ ਹੈ, ਉਹਦੇ ਨਾਲ ਪੂਰਾ ਪੰਜਾਬ ਦਹਿਲ ਚੁੱਕਿਆ। ਕਈ ਜਗ੍ਹਾ ਦੇ ਉੱਤੇ ਤਾਂ ਇਹੋ ਜਿਹੀਆਂ ਤੇ ਹੋਇਆ, ਜਿਵੇਂ ਕਹਿੰਦੇ ਸੀ ਅਸੀਂ ਤਾਂ ਧਰਮ ਸਥਾਨਾਂ ਨੂੰ ਟਾਰਗੇਟ ਨਹੀਂ ਕਰਦੇ, ਪਰ ਗੁਰਦੁਆਰੇ ਦੇ ਵਿੱਚ ਜਿਹੜੇ ਬੰਬ ਸਿੱਟੇ ਗਏ ਆ, ਉੱਥੇ ਇੱਕ ਰਾਗੀ ਦੀ ਮੌਤ ਹੋ ਗਈ ਹੈ। ਅੱਠ ਹੋਰ ਵਿਅਕਤੀ ਨਾਲ ਹੀ ਮਰੇ ਨੇ, ਜਿਹੜੇ ਕਿ ਉਹ ਵੀ ਪਾਕਿਸਤਾਨ ਦੇ ਹਮਲੇ ਦੇ ਨਾਲ ਮਰੇ ਨੇ। ਤਾਂ ਹੁਣ ਮੈਂ ਪੁੱਛਣਾ ਚਾਹੁੰਦਾ, ਜਿਹੜੇ ਪਾਕਿਸਤਾਨ ਦੇ ਨਿੱਜੀ ਧਿਰ ਦੇ ਲੋਕ ਨੇ, ਉਹ ਦਾਅਵਾ ਹੀ ਕਰ ਰਹੇ ਆ, ਕਹਿੰਦੇ ਭਾਈ ਪਾਕਿਸਤਾਨ ਪੰਜਾਬ ਦੇ ਉੱਤੇ ਹਮਲਾ ਨਹੀਂ ਕਰਦਾ, ਪਰ ਹਮਲਾ ਸਿੱਧਾ ਪੰਜਾਬ ਦੇ ਉੱਤੇ ਹੀ ਹੋ ਰਿਹਾ। ਪਾਕਿਸਤਾਨ ਐਡਾ ਬੇਰਹਿਮ ਹੈ, ਪਾਕਿਸਤਾਨ ਦੀ ਆਰਮੀ, ਕਿ ਜਿਹੜੀ ਕਿਸੇ ਵੀ ਗੁਰਦੁਆਰੇ ਨੂੰ, ਨਾ ਕਿਸੇ ਧਰਮ ਸਥਾਨ ਨੂੰ, ਨਾ ਪਬਲਿਕ ਨੂੰ ਦੇਖ ਰਹੀ ਹੈ। ਜਿਹੜਾ ਪੂੰਛ ਪਿੰਡ ਹੈ ਜਾਂ ਸ਼ਹਿਰ ਹੈ, ਉੱਥੇ ਕਹਿੰਦੇ ਵੀ ਇੰਨੇ ਇਲਾਕਿਆਂ ਦੇ ਵਿੱਚ ਹਮਲੇ ਹੋਏ ਆ, ਬਹੁਤ ਸਾਰੀ ਪਬਲਿਕ ਦਾ ਨੁਕਸਾਨ ਹੋ ਗਿਆ। ਪਰ ਹੁਣ ਮੈਂ ਪੁੱਛਣਾ ਚਾਹੁੰਦਾ ਪਾਕਿਸਤਾਨ ਦੇ ਲੋਕਾਂ ਨੂੰ ਕਿ ਤੁਸੀਂ ਆਪਣੀ ਸਰਕਾਰ ਨੂੰ ਕਿਉਂ ਨਹੀਂ ਕੋਸਦੇ?
ਹਿੰਦੁਸਤਾਨ ਵਾਲੇ ਪਾਸੇ ਤੁਹਾਡੀ ਸਿੱਧੀ ਨਜ਼ਰ ਜਾਂਦੀ ਹੈ ਕਿ ਹਿੰਦੁਸਤਾਨ ਦਾ ਮੀਡੀਆ ਝੂਠ ਬੋਲਦਾ ਹੈ, ਕੁਝ ਪਾਕਿਸਤਾਨ ਦਾ ਵੀ ਬੋਲਦਾ ਹੈ, ਪਰ ਇੱਕ ਗੱਲ ਤਾਂ ਸਾਫ਼ ਹੈ, ਤੁਸੀਂ ਸਿੱਧਾ ਟਾਰਗੇਟ ਕਰ ਰਹੇ ਹੋ ਹਿੰਦੁਸਤਾਨ ਨੂੰ ਕਿ ਭਾਈ ਹਿੰਦੁਸਤਾਨ ਹੀ ਗਲਤ ਹੈ। ਕਿਤੇ ਨਾ ਕਿਤੇ ਪਾਕਿਸਤਾਨ ਦੀ ਜਿਹੜੀ ਆਰਮੀ ਹੈ ਜਾਂ ਪਾਕਿਸਤਾਨ ਦੀ ਤੁਹਾਡੀ ਸਰਕਾਰ ਹੈ, ਇਹ ਵੀ ਬਹੁਤ ਸਾਰੀ ਨਿਕੰਮੀ ਹੈ, ਕਿਉਂਕਿ ਹਿੰਦੁਸਤਾਨ ਕਦੇ ਵੀ ਪਹਿਲ ਨਹੀਂ ਕਰਦਾ। ਇਹ ਤਾਂ ਦੇਖੋ ਇਤਿਹਾਸ ਗਵਾਹ ਰਿਹਾ, ਹਿੰਦੁਸਤਾਨ ਦੇ ਵਿੱਚੋਂ ਕਦੇ ਵੀ ਪਹਿਲ ਨਹੀਂ ਹੋਈ। ਜਦੋਂ ਵੀ ਪਹਿਲ ਹੁੰਦੀ ਹੈ, ਪਾਕਿਸਤਾਨ ਵਾਲੇ ਪਾਸੇ ਹੁੰਦੀ ਹੈ। ਜੇਕਰ ਕੋਈ ਤੀਜਾ ਤੁਹਾਨੂੰ ਲੱਗਦਾ ਹੈ, ਤਾਂ ਫਿਰ ਤੁਸੀਂ ਵੀ ਇਸ ਗੱਲ ਦੀ ਸਪੋਰਟ ਦੇ ਵਿੱਚ ਆਓ ਕਿ ਭਾਈ ਸਾਡਾ ਕੋਈ ਸਾਨੂੰ ਤੀਜਾ ਲੱਗਦਾ, ਤੁਹਾਡੀ ਸਰਕਾਰ ਕਵੇ ਤਾਂ ਫਿਰ ਉਹਨੂੰ ਨਿਰਪੱਖ ਕਰਨਾ ਚਾਹੀਦਾ, ਲੋਕਾਂ ਦੇ ਵਿੱਚ ਜਿਹੜੀ ਆਸ਼ੰਕਾ ਉਹਨੂੰ ਦੂਰ ਕਰਨਾ ਚਾਹੀਦਾ। ਪਰ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ, ਹਿੰਦੁਸਤਾਨ ਵਾਲੇ ਪਾਸੇ ਵੀ ਔਰ ਪਾਕਿਸਤਾਨ ਵਾਲੇ ਪਾਸੇ ਵੀ, ਕਿਉਂਕਿ ਜਦੋਂ ਕੋਈ ਅਟੈਕ ਹੁੰਦਾ ਫਿਰ ਜਵਾਬੀ ਹਮਲਾ ਤਾਂ ਕਰਨਾ ਹੀ ਪੈਂਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।